ਵਿਧਾਇਕ ਲਾਲਪੁਰਾ ਦਾ ਸਾਲਾ ਇੱਕ ਹੋਰ ਵਿਵਾਦ ਦੇ ਵਿੱਚ ਘਿਰਿਆ ਹੈ। ਨਾਮ ਹੈ ਗੋਰਾ ਪ੍ਰਧਾਨ। ਮੇਰੇ ਪਿੱਛੇ ਤਸਵੀਰਾਂ ਵੀ ਤੁਸੀਂ ਵੇਖ ਪਾ ਰਹੇ ਹੋ। ਇੱਕ ਵੀਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਇੱਕ ਮਹਿਲਾ ਦੀ ਕੁੱਟਮਾਰ ਕਰਦਾ ਨਜ਼ਰ ਆ ਰਿਹਾ ਹੈ। ਹਲਕਾ KhadurSahib ਦੇ ਪਿੰਡ ਵੇਈਪੂਈ ਦੇ ਵਿੱਚ ਔਰਤਾਂ ਦੀ ਡਾਂਗਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਬਲਦੇਵ ਸਿੰਘ ਗੋਰਾ ਦੇ ਵੱਲੋਂ ਕੁੱਟਮਾਰ ਦੀ ਇਹ ਵੀਡੀਓ ਵਾਇਰਲ ਹੋ ਰਹੀ ਹੈ। ਪੀੜਤ ਔਰਤਾਂ ਨੇ ਗੋਰਾ ਤੇ ਧੱਕੇ ਨਾਲ ਜ਼ਮੀਨ ਤੇ ਕਬਜ਼ਾ ਕਰਨ ਦੇ ਇਲਜ਼ਾਮ ਲਗਾਏ ਨੇ। ਪੁਲਿਸ ਦੇ ਕੋਲ ਸ਼ਿਕਾਇਤ ਕਰਨ ਤੇ ਬਲਦੇਵ ਸਿੰਘ ਉਰਫ ਗੋਰਾ ਭੜਕਿਆ ਹੈ। ਆਪ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦਾ ਸਾਲਾ ਹੈ ਬਲਦੇਵ ਗੋਰਾ। ਤੇ ਇਹ ਵੀਡੀਓ ਦੇਖੋ, ਤੁਹਾਡੀ ਟੀਵੀ ਸਕਰੀਨ ਤੇ ਇਹ ਵੀਡੀਓ ਹੈ, ਕਿਵੇਂ ਤੈਸ਼ ਦੇ ਨਾਲ ਦੂਰੋਂ ਹੱਥ 'ਚ ਡਾਂਗ ਫੜ ਕੇ ਆਉਂਦਾ ਨਜ਼ਰ ਆ ਰਿਹਾ ਹੈ ਤੇ ਇੱਕ ਬਜ਼ੁਰਗ ਮਹਿਲਾ ਦੀ ਕੁੱਟਮਾਰ ਕਰ ਰਿਹਾ ਹੈ। ਸੋ ਦੋ ਤਿੰਨ ਮਹਿਲਾਵਾਂ ਨੇ ਮੌਕੇ ਤੇ ਉਹਨਾਂ ਦੀ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਇਸ ਸ਼ਖਸ ਦੇ ਵੱਲੋਂ, ਜੋ ਕਿ ਵਿਧਾਇਕ ਲਾਲਪੁਰਾ ਦਾ ਸਾਲਾ ਹੈ ਬਲਦੇਵ ਸਿੰਘ।
6 ਲੱਖ ਰੁਪਏ ਲਿਆ ਸੀ ਤੇ ਇਹਨੇ ਕਿਹਾ ਕਿ ਥੋੜੇ ਬਹੁਤੇ ਮੈਂ ਪੈਸੇ ਦਿੱਤੇ ਆ ਤੇ ਤੁਸੀਂ ਪੈਲੀ ਜਿਹੜੀ ਗਹਿਣੇ ਕਰੋ। ਉਹ ਦਿੱਤੀ ਆ, ਸਾਨੂੰ ਪਰਿਵਾਰ ਨੂੰ ਫੜਿਆ ਨੀ, ਸਿਰਫ ਖੜਿਆ ਡੈਡੀ ਗੱਲੇ ਨੂੰ। ਅੱਧਾ ਕੋਲ ਕੇ ਥੋੜੀ ਬਹੁਤੀ ਪੈਲੀ ਗਹਿਣੇ ਕਰਨ ਗਿਆ, ਸਾਰੀ ਬੈਲ ਖਾਈ ਆ। ਦੂਜੀ ਇਹ ਗੱਲ ਆ, ਇਹਨੇ ਸਾਡੇ ਘਰ ਦੀ ਕੁੜੀ ਸਾਥ ਦਿੱਤੀ ਆ, ਲੱਖ ਨਾਲ ਨਾਲ ਉਹ ਵੀ ਸਾਥ ਦਿੱਤਾ। ਫਿਰ ਮੈਂ ਪਰਚਾ ਦੇ ਕੇ ਰਿਪੋਰਟ ਦੇ ਕੇ ਥਾਣੇ ਤਰਨਤਾਰਨ ਡੀਸੀ ਨੂੰ, ਉਸਨੇ ਕਿਹਾ ਵਾ ਵੀ ਗੋਇੰਦਵਾਲ ਜਾਓ। ਗੋਇੰਦਵਾਲ ਗਈ ਆ, ਗੋਇੰਦਵਾਲ ਨੇ ਕਹਿਤਾ ਉਹਦੀ ਸਰਕਾਰ ਵਾ, ਅਸੀਂ ਕੁਝ ਨਹੀਂ ਕਰ ਸਕਦੇ। ਕਿ ਡਾਂਗਾ ਮੇਰੀ ਮਾਤਾ ਦੇ ਮਾਰੀਆਂ, ਬਾਅਦ ਚ ਮੇਰੇ ਮਾਰੀਆਂ। ਮੈਂ ਤੁਹਾਡਾ ਡੰਡਾ ਖੋਲਿਆ, ਮੈਨੂੰ ਫਿਰ ਮੇਰੀ ਭਰਜਾਈ ਵੀਡੀਓ ਬਣਾਉਂਦੀ, ਇਹਦੇ ਹੱਥੀ ਪੈ ਗਿਆ। ਇਹ ਕਹਿੰਦਾ ਜੀ ਜੋ ਕਰਨਾ ਕਰ ਲਓ, ਪੈਸਾ ਕੋਈ ਨਹੀਂ ਦਿੱਤਾ। ਕਹਿੰਦਾ ਨੀ ਮੈਂ 60 ਲੱਖ ਦਿੱਤਾ, ਕੋਈ ਪੈਸਾ ਨਹੀਂ ਦਿੱਤਾ, ਸਿਰਫ 6 ਲੱਖ ਤੋਂ ਵੱਧ ਦਿੱਤਾ। ਤੇ ਬਾਕੀ ਇੱਕ ਗੱਲ ਹੈਗੀ ਜੀ,
ਜਦੋਂ ਤੁਹਾਡੀ ਕੁੱਟਮਾਰ ਹੋਈ ਆ, ਤੁਸੀਂ ਥਾਣੇ ਗਏ ਬਾਅਦ ਚ?
ਹਾਂਜੀ, ਥਾਣੇ ਗਏ, ਸਾਡੀ ਉਹਨੇ ਕਾਰਵਾਈ ਨਹੀਂ ਸੁਣੀ।
ਆ ਕੱਲ ਪਰਸੋਂ ਦੀ ਇੱਕ ਵੀਡੀਓ ਆਈ ਹੈ ਜਿਹਦੇ ਵਿੱਚ ਉਹ ਡਾਂਗ ਲੈ ਕੇ ਬਜ਼ੁਰਗ ਮਾਤਾ ਨੂੰ ਤੇ ਸਾਡੀ ਭੈਣ ਜਿਹੜੀ ਹੈ ਬਲਜੀਤ ਕੌਰ, ਇਹਨਾਂ ਨੂੰ ਡਾਂਗਾਂ ਨਾਲ ਉਹਨੇ ਕੁੱਟਿਆ। ਤੇ ਇਹਨਾਂ ਨੂੰ ਜਦੋਂ ਪਿਆ ਰੌਲਾ ਕਿ ਹੁਣ ਤੇ ਰੌਲਾ ਪੈ ਗਿਆ, ਇਹ ਜ਼ਮੀਨ ਸਾਡੇ ਹੱਥੋਂ ਨਿਕਲ ਜਾਣੀ ਹੈ, ਤੇ 22/3/2023 ਦੇ ਵਿੱਚ 8 ਕਨਾਲਾਂ ਹਰਪ੍ਰੀਤ ਨੂੰ ਵੇਚ ਦਿੱਤੀ ਜਾਂਦੀ ਹੈ। ਹਰਪ੍ਰੀਤ ਕੌਣ ਹੈ? ਜਿਹੜਾ 24 ਘੰਟੇ ਇਹਦੇ ਨਾਲ ਰਹਿੰਦਾ, ਇਸੇ ਪਿੰਡ ਦਾ ਵਸਨੀਕ ਹੈ। ਸੋ ਇਹ ਜਿੰਨਾ ਵੀ ਇਹ ਸਾਰਾ ਡਰਾਮਾ ਹੋ ਰਿਹਾ, ਇਹ ਸਿਰਫ ਤੇ ਸਿਰਫ ਇਸ ਕਰਕੇ ਹੋ ਰਿਹਾ ਕਿ ਇਹ ਪਰਿਵਾਰ ਇੱਕ ਤਾਂ ਗਰੀਬ ਪਰਿਵਾਰ ਹੈ, ਉੱਤੋਂ ਅਬਾਹਿਜ ਨੇ ਤੇ ਸਾਦਾ ਪਰਿਵਾਰ ਹੈ ਕਿ ਕਿਤੇ ਵੀ ਜਾ ਕੇ ਪਹੁੰਚ ਨਹੀਂ ਕਰ ਸਕਦੇ, ਕਿਸੇ ਨੂੰ ਜਾ ਕੇ ਫੜ ਨਹੀਂ ਸਕਦੇ, ਕਿਸੇ ਨੂੰ ਨਾਲ ਲਿਜਾ ਕੇ। ਜੇ ਇਹ ਬੀਬੀ ਜਦੋਂ ਜਾਂਦੀ ਆ, ਥਾਣੇ ਜਾਂਦੀ ਆ, ਜਾਂ ਹੀਰਾ ਸਿੰਘ ਜਾਂਦਾ ਜਾਂ ਕੋਈ ਵੀ ਜਾਂਦਾ, ਤੇ ਉਹਨੂੰ ਇਹ ਸੁਨੇਹਾ ਲੱਗ ਜਾਂਦਾ ਕਿ ਸਰਕਾਰ ਮੇਰੀ ਹੈ ਤੇ ਮੈਂ ਤੁਹਾਡਾ ਹਾਲ ਕੀ ਕਰੂੰਗਾ ਤੁਸੀਂ ਵੇਖ ਲਓ।
ਤੋ ਇਹ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਬਿਕਰਮ ਮਜੀਠੀਆ ਨੇ ਵੀਡੀਓ ਸਾਂਝੀ ਕਰਕੇ ਇੱਕ ਲੰਮਾ ਚੌੜਾ ਪੋਸਟ ਕੀਤਾ ਹੈ। ਲਿਖਿਆ ਹੈ, ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਦੇ ਸਾਲੇ ਦੀ ਗੁੰਡਾਗਰਦੀ, ਐਮਐਲਏ ਦਾ ਸਾਲਾ ਬਲਦੇਵ ਗੋਰਾ ਆਪਣੇ ਹੀ ਪਿੰਡ ਦੀ ਔਰਤ ਦੀ ਕੁੱਟਮਾਰ ਕਰ ਰਿਹਾ ਹੈ। ਬੱਚੇ ਦੇ ਸਾਹਮਣੇ ਔਰਤ ਤੇ ਇਸ ਤਰ੍ਹਾਂ ਡੰਡਿਆਂ ਦੇ ਨਾਲ ਵਾਰ ਕਰਨਾ ਕਿਹੜੀ ਮਰਦਾਨਗੀ ਹੈ? ਇਸ ਵੀਡੀਓ 'ਚ ਸਾਫ਼ ਦਿਖਾਈ ਦੇ ਰਿਹਾ ਹੈ ਕਿ aam aadmi party ਦੇ ਵਰਕਰ ਔਰਤਾਂ ਦੀ ਕਿੰਨੀ ਇੱਜ਼ਤ ਕਰਦੇ ਨੇ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਇੱਕ ਗੁਰਸਿੱਖ ਬਿਜਲੀ ਮਹਿਕਮੇ ਦੇ ਮੁਲਾਜ਼ਮ ਦੀ ਦਸਤਾਰ ਦੀ ਬੇਅਦਬੀ ਵੀ ਬਲਦੇਵ ਗੋਰਾ ਨੇ ਕੀਤੀ ਸੀ। ਪੰਚਾਇਤੀ ਚੋਣਾਂ 'ਚ ਵੀ ਧੱਕੇਸ਼ਾਹੀ ਕੀਤੀ ਸੀ। ਇਲੀਗਲ ਮਾਈਨਿੰਗ ਵੀ ਬਲਦੇਵ ਗੋਰਾ ਦੀ ਅਗਵਾਈ ਦੇ ਵਿੱਚ ਹੁੰਦੀ ਸੀ, ਜਿਸ ਤੇ ਪੁਲਿਸ ਦੇ ਵੱਲੋਂ ਐਕਸ਼ਨ ਲੈਣ ਨੂੰ ਲੈ ਕੇ ਇਮਾਨਦਾਰ ਐਸਐਸਪੀ ਗੁਰਮੀਤ ਚੌਹਾਨ ਦਾ ਜ਼ਿਲ੍ਹਾ ਤਰਨਤਾਰਨ ਸਾਹਿਬ ਤੋਂ ਤਬਾਦਲਾ ਕੀਤਾ ਗਿਆ ਸੀ। ਮਨਜਿੰਦਰ ਸਿੰਘ ਲਾਲਪੁਰਾ ਜੀ, ਲੋਕਾਂ ਨੇ ਤੁਹਾਨੂੰ ਆਪਣਾ ਨੁਮਾਇੰਦਾ ਚੁਣਿਆ ਹੈ। ਤੁਸੀਂ ਲੋਕਾਂ ਦੇ ਸੇਵਕ ਹੋ, ਕੋਈ ਸ਼ਾਸਕ ਨਹੀਂ। ਆਪਣੇ ਨਜ਼ਦੀਕੀ ਰਿਸ਼ਤੇਦਾਰ ਨੂੰ ਕੰਟਰੋਲ ਕਰੋ, ਕਿਉਂਕਿ ਲੋਕਾਂ ਨੂੰ ਜਵਾਬਦੇਹੀ ਤੁਹਾਡੀ ਹੈ।